ਲੋਟਰੀ ਦੇ ਆਰ ਵਿੱਚ ਕਰ ਰਹੇ ਸੀ ਦਰੇ ਸੱਟੇ ਦਾ ਕੰਮ ਦਾਸ ਦੀ ਕਿ ਸੰਨੇ ਦੇ ਵਿੱਚ ਨਰੋਟ ਮਹਿਰਾ ਪੁਲੀ ਉੱਤੇ ਕੁਝ ਸ਼ਖਸਾਂ ਵੱਲੋਂ ਲੋਟਰੀ ਦੇ ਨਾਤੇ ਦਰੇ ਸੱਟੇ ਦਾ ਕੰਮ ਕੀਤਾ ਜਾ ਰਿਹਾ ਸੀ ਜਿੱਥੇ ਕਿ ਪਠਾਨਕੋਟ ਪੁਲਿਸ ਦੀ ਵੱਡੀ ਕਾਰਵਾਈ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਇੱਕ ਤੇ ਪਰਚਾ ਦਰਜ ਕਰ ਲਿਆ ਹੈ ਦੱਸਦੀ ਕਿ ਡਿਪਟੀ ਸਾਈਬ ਹਰੀਕ੍ਰਿਸ਼ਨ ਵੱਲੋਂ ਸਾਫ਼ ਤੌਰ ਤੇ ਮੈਸੇਜ ਜਨਤਾ ਨੂੰ ਹੈ ਕਿ ਅਗਰ ਇਸ ਤਰ੍ਹਾਂ ਦਾ ਕੋਈ ਗਲਤ ਕੰਮ ਕਰਦਾ ਹੈ ਤਾਂ ਉਹ पुलिस ਦਾ ਸਹਿਯੋਗ ਜ਼ਰੂਰ ਕਰਨ ਤੇ ਉਹਨਾਂ ਦਾ ਨਾ ਗੁਪਤ ਰੱਖਿਆ ਜਾਏਗਾ ਅਤੇ ਹੀ ਗੱਲ ਕਰੀਏ ਤਾਂ ਇਸ ਤਰ੍ਹਾਂ ਦੇ ਸੱਟੇਬਾਜ਼ੀ ਹੋ ਚਾਹੇ ਨਸ਼ਾ ਤਖਸਰ ਚਾਹੇ ਚੋਰੀ ਅੰਜਾਮ ਦੇਣ ਵਾਲੇ ਹੁਣ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਆਓ ਸੁਣਦੇ ਹਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਡਿਪਟੀ ਹਰਕ੍ਰਿਸ਼ਨ ਸਿੰਘ ਦਾ ਕੀ ਕਹਿਣਾ ਹੈ ਤਦ ਤੱਕ ਬਨੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੇਕੇ ਨਿਊਜ਼ ਦੇ ਕੋਲ ਸਦਰ ਵਿਖੇ ਇਹ ਵੀ ਦੱਸਿਆ ਗਿਆ ਜੇ ਇੱਕ ਸਰਵੇਖ ਜਿਹੜਾ ਲੈਟਿਸਟਾ ਦਾ ਰੇਡ ਕੀਤੀ ਗਈ ਹੈ ਤਾਂ ਕਿ ਕੀ ਕੀ ਕਾਰਵਾਈ ਕੀਤੀ ਗਈ ਦੋਨੇ ਮਾਂਜੂ ਕੇ ਐਸਐਸਪੀ ਸੁਹੇਲ ਮਿਰਜ਼ੀ ਆਈਪੀਐਸ ਜਿਨ੍ਹਾਂ ਨੇ ਨਸ਼ਾ ਹੋਇਆ ਜੂਆ ਦਰਾ ਸੱਟਾ ਹੋਇਆ ਇਹਨਾਂ ਦੀ ਇਹਨਾਂ ਲਾਮਤਾਂ ਨੂੰ ਖਤਮ ਕਰਨ ਦਾ ਜਿਹੜਾ ਤਿਆਰ ਕੀਤਾ ਹੋਇਆ ਉਹਦੇ ਚਲਦਿਆਂ ਕੱਲ ਥਾਣਾ ਸਦਰ ਦੀ ਪੁਲਿਸ ਨੇ ਆਪਣਾ ਰੇਡ ਕੀਤਾ ਜਿਹੜੇ ਅਵੇਦ ਜਿਹੜੇ ਲਾਟਰੀ ਸਟਾਲ ਸੀ ਉਥੇ ਉਹਨਾਂ ਤੇ ਰੇਡ ਕੀਤਾ ਉਥੋਂ ਦੋ ਬੰਦਿਆਂ ਦੀ ਅरेस्ट ਕੀਤੀ ਆ ਤੇ ਜੇ ਉਥੇ ਉਹ ਜਿਹੜਾ ਉਥੇ ਦਰਾ ਸੱਟਾ ਚੱਲਦਾ ਸੀ ਇੱਕ ਪਰਚੀ ਦੇ ਨਾਲ ਜਿਹੜਾ ਦਰਾ ਦਰਾ ਸੱਟਾ ਚੱਲਦਾ ਸੀ ਉਹ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਹੋਰ ਵੀ ਜਿਹੜਾ ਮੈਂ ਬਾਕੀ ਵੀ ਜਿਹੜਾ ਜੇ ਕੋਈ ਤੰਦਾ ਕੰਮ ਕਰਦਾ ਤੇ ਉਹਨੂੰ ਸਕੇਤ ਕਰਦਾ ਕਿ ਉਹ ਬਾਜ਼ਾਰ ਦੇ ਨਿਯਮਾਂ ਦੀ ਖੈਰ ਨਹੀਂ ਸੋ ਜੇ ਇਸ ਤਰ੍ਹਾਂ ਨਹੀਂ ਅਨਸਰਾ ਉਹਨਾਂ ਨੂੰ ਕੀ ਮੈਸੇਜ ਦੇ ਰਹੇ ਬਰਾਦਰ ਕੌਂਸਲ ਬਸ ਸਤਾਨੀ ਮੈਂ ਅਨਸਰ ਨੂੰ ਮੈਂ ਹੀ ਆਪਣਾ ਮੈਸੇਜ ਦੇਣਾ ਚਾਹਨਾ ਕਿ ਉਹ ਜਿਹੜੇ ਆਪਣਾ ਗੈਰ ਕਾਨੂੰਨੀ ਗਤੀਵਿਧੀਆਂ ਬੰਦ ਕਰਦਣ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸਰ ਜਿਵੇਂ ਕਿ ਸਾਡੇ ਆਮ ਪਬਲਿਕ ਹੈ ਉਹਨਾਂ ਨੂੰ ਵੀ ਕੋਈ ਮੈਸੇਜ ਦੇਣਾ ਹੈ ਆਪਣਾ ਦੱਸੋਗੇ ਆਹ ਪਬਲਿਕ ਨੂੰ ਮੇਰੀ ਬੇਨਤੀ ਹੈ ਕਿ ਜਿਹੜੇ ਆਪਣਾ ਨਸ਼ਾ ਵੇਚਦੇ ਆ ਉਹਨਾਂ ਬਾਰੇ ਸਾਨੂੰ ਇਨਫੋਰਮੇਸ਼ਨ ਦੇਣ ਅਤੇ ਜਿਹੜੇ ਜਿਹੜੇ ਕੋਈ ਨਸ਼ਾ ਪੀਂਦੇ ਆ ਉਹਨਾਂ ਬਾਰੇ ਸਾਨੂੰ ਦੱਸਣ ਅਸੀਂ ਉਹਨਾਂ ਦਾ ਆਪਣਾ ਸਰਕਾਰੀ ਖਾਤੇ ਦੇ ਵਿੱਚ ਇਲਾਜ ਕਰਾ ਕੇ ਸਰਕਾਰੀ ਹਸਪਤਾਲ ਦਾ ਕਰਾ ਕੇ ਉਹਨਾਂ ਦਾ ਇਲਾਜ ਕਰਵਾਈਏ ਸਰ ਜਿਵੇਂ ਕਿ ਪੁਲਿਸ ਨੂੰ ਤਲਾਹ ਦੇਣਾ ਹੈ ਕਿ ਨਾਮ ਗੁਪਤ ਰੱਖਿਆ ਜਾਂਗੇ ਜਿਹੜਾ ਕੋਈ ਵੀ ਆਪਣਾ ਸਾਨੂੰ ਤਲਾਹ ਦੇਵੇਗਾ ਉਹਦਾ ਨਾਮ ਪੂਰਨ ਤੌਰ ਤੇ ਗੁਪਤ ਰੱਖਿਆ ਜਾਂਦਾ ਹੈ ਜੀ ਭਾਈ ਕਿਹਨਾਂ ਆਜੀ ਆਪਣਾ ਸਾਰਾ ਪੈਸਾ ਕੀ ਹੈਗਾ ਇੱਥੇ ਕੀ ਕਰ ਰਹੇ ਹੋ ਤੁਸੀਂ ਆਹ ਇਹ ਬਦਲ ਗਿਆ ਮੁੰਡੇ ਦੁਕਾਨਾ ਮੁੰਡਾ ਚੱਲ ਗਿਆ ਵਾ ਕਿਸ ਚੀਜ਼ ਦੀ ਦੁਕਾਨ ਹੈ ਪੰਜ ਕੰਨੇ ਲਾ ਕੇ ਕੰਮ ਕਰਦੇ ਤੋਂ ਇਹ ਕੰਮ ਨਹੀਂ ਕਰਦੇ ਕੌਣ ਕਰਦਾ ਕੰਮ ਇੱਥੇ ਸਭ ਚੱਲ ਗਿਆ ਮੁੰਡਾ ਬਾਹਰ ਨਿਕਲ ਗਿਆ ਕੀ ਨਾਮ ਉਹਦਾ ਦਾ ਜੀਤੀ ਕਹਿੰਦੇ ਤੁਸੀਂ ਇੱਥੇ ਲਾਟਰੀ ਪਾਣਾ ਆਏ ਹੋ ਹਾਂਜੀ ਆਇਆ ਕਿਹੜਾ ਮਿੰਟ ਤੁਹਾਡਾ ਮਿੰਟ ਤੁਹਾਡਾ ਹਾਂ ਪਠਾਨਕੋਟੋਂ ਇੱਥੇ ਆਏ ਲਾਟਰੀ ਪਾਣ ਤੁਸੀਂ ਕੀ ਗੱਲ ਉੱਥੇ ਲਾਟਰੀ ਸਟਾਲ ਨਹੀਂ ਹੈਗੇ ਨਹੀਂ ਮੈਂ ਨਹੀਂ ਆਇਆ ਤੁਹਾਡੇ ਬਿਰਦੇ ਸਾਰੇ ਸਾਥ ਮੈਂ ਤਾਂ ਹੁੰਦੇ ਦੱਸਿਆ ਨਹੀਂ ਇਹਦੀ ਲਾਟਰੀ ਇੱਥੇ ਚੱਲਦੀ ਹੈ ਕੀ ਲੱਗਦਾ ਜੀ ਜਾਇਜ਼ ਹੈ ਅਵੈਦ ਹੈ ਚੱਲ ਰਹੀ ਹੈ ਪਰ ਇਹ ਸਾਨੂੰ ਨਹੀਂ ਪਤਾ ਇਹਨਾਂ ਨੂੰ ਚਾਰਟ ਲਾਏ ਨੇ ਤੁਸੀਂ ਦੇਖਿਆ ਨੰਬਰ ਵੀ ਲੱਗੇ ਨੇ ਦੇਖ ਸਕਦੇ ਹਾਂ ਇੱਥੇ ਬੈਠੇ ਆ ਗਏ ਬੰਦੇ ਕਦੇ 250 ਤੇ ਗੱਲ ਇਸ ਕਰਨਾ ਇੱਕ ਜ਼ਿਆਦਾ ਹੈ ਐਂਡ ਤੇ ਬੈਠੇ